ਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਭੰਡਾਰ, ਵਾਲੀਏ ਕੁਲ ਆਲਮ, ਦਸਾਂ ਪਾਤਸ਼ਾਹਾਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦੇ ਵਿੱਚ ਜਿਤਨੀ ਵੀ ਸੰਗਤ, ਇਲਾਕਾ ਨਿਵਾਸੀ ਦੂਰ ਦਰੀਡਿਆਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਪਾਲਾ ਸਿੰਘ ਜੀ, ਜਿਨ੍ਹਾਂ ਦਾ ਨਾਮ ਲੈਂਦਿਆਂ ਨਾ ਰੱਬ ਦੀ ਯਾਦ ਆ ਜਾਂਦੀ ਹੈ, ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪਵਨਦੀਪ ਸਿੰਘ ਜੀ, ਜਿਤਨੀ ਵੀ ਸੰਗਤ ਦਰਬਾਰ ਸਾਹਿਬ ਦੇ ਵਿੱਚ ਹਾਜ਼ਰ ਹੈ ਜਾਂ ਬਾਹਰ ਜਿਤਨੀ ਸੰਗਤ ਜਿਨ੍ਹਾਂ ਨੇ ਜਲ ਪਾਣੀ ਭਾਈ ਛਕ ਲਿਆ ਨਾ, ਉਹ ਕਿਰਪਾ ਕਰਕੇ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ ਨੇ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਕਿਉਂਕਿ ਬਾਬਾ ਜੀ ਦਾ ਹੁਕਮ ਸੀ ਵਰੇ ਸਮਾਗਮ ਤੇ ਬਾਬਾ ਜੀ ਨੇ ਹੁਕਮ ਕੀਤਾ ਸੀ ਕਿ 7 ਤਰੀਕ ਨੂੰ ਤੁਸੀਂ ਜ਼ਰੂਰ ਆਉਣਾ ਹੈ, ਤੇ ਬਾਬਾ ਜੀ ਦਾ ਹੁਕਮ ਸਿਰ ਮੱਥੇ ਮੰਨਦੇ ਹੋਏ, ਕਿਉਂਕਿ ਅੱਜ ਦੇ ਸਮਾਗਮ ਮੈਂ ਬਾਬਾ ਜੀ ਨੂੰ ਪਹਿਲਾਂ ਹੀ ਬੇਨਤੀ ਕਰਕੇ ਹਟਿਆ ਕਿ 2-3 ਸਮਾਗਮਾਂ ਤੇ ਹੋਰ ਸੀ, ਤੇ ਬਾਬਾ ਜੀ ਕਹਿੰਦੇ ਸਮਾਂ ਜ਼ਰੂਰ ਲਾ ਕੇ ਜਾਣਾ ਹੈ। ਤੇ ਸਾਧ ਸੰਗਤ ਜੀ, ਸਿਰਫ ਮੈਂ ਇੱਕ ਪੁਆਇੰਟ ਹੀ ਲੈਣਾ ਹੈ, ਕੋਈ ਜ਼ਿਆਦਾ ਸਮਾਂ ਨਹੀਂ ਲਾਉਣਾ, ਕਿ ਜਿਹੜੇ ਮਹਾਂਪੁਰਸ਼ ਹੋਇਆ ਕਰਦੇ ਨੇ ਨਾ, ਇਹ ਸੰਸਾਰ ਤੇ ਆਉਂਦੇ ਆ ਤੇ ਕਹਿੰਦੇ ਰੱਬ ਆਪ ਭੇਜਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਬੇਨਤੀ ਮੈਂ ਕਰਦਿਆਂ ਮੇਰੀਆਂ ਮਾਤਾਵਾਂ ਭੈਣਾਂ ਵੱਲੋਂ ਕਰਾਂ, ਥੋੜ੍ਹੀ ਜਿਹੀ ਆਵਾਜ਼ ਜ਼ਿਆਦਾ ਆ ਰਹੀ ਹੈ ਤੇ ਗੱਲ ਮੈਂ ਮਾਵਾਂ ਭੈਣਾਂ ਦੀ ਹੀ ਕਰਨੀ ਹੈ ਅੱਜ। ਜੇਕਰ ਮਹਾਂਪੁਰਸ਼ ਸੰਸਾਰ ਤੇ ਆਉਂਦੇ ਨੇ ਨਾ, ਤੇ ਮਾਈਓ, ਮੇਰੇ ਕੋ ਭੈਣੋ, ਇਹ ਮਹਾਪੁਰਸ਼ਾਂ ਨੂੰ ਜਨਮ ਦੇਣ ਵਾਲੀਆਂ ਵੀ ਤੁਸੀਂ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੁਹਾਨੂੰ ਜਿਹੜੀ ਤੁਹਾਡੀ ਇੱਕ ਆਵਾਜ਼ ਹੈ ਨਾ, ਇਹ ਇੱਥੇ ਆਪਾਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਜਿਹੜੀ ਤੁਹਾਡੀ ਰੈਪੂਟੇਸ਼ਨ ਹੈ, ਜਿਹੜਾ ਤੁਹਾਡਾ ਐਡਾ ਉੱਚਾ ਦਰਜਾ ਹੈ ਨਾ ਕਿ ਮਹਾਪੁਰਸ਼ਾਂ ਨੂੰ ਸੰਸਾਰ ਤੇ ਜਨਮ ਵੀ ਇੱਕ ਔਰਤ ਦਿੰਦੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਉਹ ਗੱਲ ਨੂੰ ਮਾਵੋ, ਮੇਰੇ ਕੋ ਭੈਣੋ, ਭੁੱਲ ਨਾ ਜਾਇਆ ਕਰੋ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਜਿਹੜੀ ਮਾਂ ਦਾ ਦਰਜਾ ਨਾ, ਮਾਂ ਦਾ ਦਰਜਾ ਅੱਜ ਸਮੇਂ ਦੇ ਅਕੋਰਡਿੰਗ ਤੁਸੀਂ ਦੇਖੋ, ਇਹ ਬਿਰਧ ਆਸ਼ਰਮ ਬਣਦੇ ਨੇ ਤੇ ਇੱਕ ਨਲਾਇਕ ਪੁੱਤਰਾਂ ਦੇ ਕਰਕੇ ਬਣਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜੇਕਰ ਪੁੱਤ ਚੰਗਾ ਹੋਵੇ ਤੇ ਮਾਂ ਪਿਓ ਨੂੰ ਦੁਨੀਆ ਸਲਾਮਾਂ ਕਰਦੀ ਹੈ, ਸਲਾਉਂਦੀ ਨਹੀਂ ਥੱਕਦੀ। ਤੇ ਜੇਕਰ ਪੁੱਤ ਮਾੜਾ ਹੋਵੇ ਨਾ, ਤੇ ਪਹਿਲਾਂ ਮਾਂ ਨੂੰ ਮਾੜਾ ਕਹਿੰਦੇ ਨੇ ਲੋਕ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਵੀ ਇਹ ਤਾਂ ਨਾ ਹੀ ਜੰਮਦੀ। ਬੋਲੋ ਸਤਨਾਮ। ਤੇ ਮੇਰੇ ਕੋ ਭੈਣੋ, ਮੇਰੇ ਕੋ ਮਾਤਾਵੋ, ਅੱਜ ਆਪਾਂ ਬੈਠੇ ਹਾਂ, ਸਿਰਫ ਇੱਕ ਟੌਪਿਕ ਮੈਂ ਮਾਂ ਦਾ ਹੀ ਲੈਣਾ ਛੋਟਾ ਜਿਹਾ, ਕਿਉਂਕਿ ਸਮਾਂ ਬੜਾ ਸੀਮਤ ਹੈ ਸਾਡੇ ਪਾਸ। ਸੰਤ ਬਾਬਾ ਬਲਦੇਵ ਸਿੰਘ ਜੀ, ਸਰਬਜੀਤ ਸਿੰਘ ਜੀ, ਬਾਬਾ ਜੀ ਗੁਰਦਾਸ ਜੀ, ਮਹਾਪੁਰਸ਼, ਅਨੇਕਾਂ ਮਹਾਪੁਰਸ਼ ਜੋ ਪੁੱਜੀਆਂ ਰੂਹਾਂ ਨੇ ਬੈਠੀਆਂ ਨੇ, ਜੋ ਬੜੀਆਂ ਵਿਦਵਾਨ ਨੇ, ਆਪਾਂ ਇਹਨਾਂ ਤੋਂ ਵੀ ਇਹਨਾਂ ਦੇ ਬਚਨ ਸੁਣਨੇ ਨੇ, ਕਿਉਂਕਿ ਜਿਹੜਾ ਮਾਂ ਦਾ ਦਰਜਾ ਹੈ ਨਾ, ਇਹ ਕੋਈ ਹੋਰ ਨਹੀਂ ਲੈ ਸਕਦਾ ਤੇ ਮਾਂ ਦੀ ਥਾਂ ਕੋਈ ਹੋਰ ਨਹੀਂ ਲੈ ਸਕਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਮੇਰੇ ਵੀਰ, ਮੇਰੇ ਬਜ਼ੁਰਗ ਬੈਠੇ ਨੇ ਤੇ ਜਿਨ੍ਹਾਂ ਦੀਆਂ ਮਾਵਾਂ ਇਸ ਸੰਸਾਰ ਤੋਂ ਤੁਰ ਜਾਂਦੀਆਂ ਨੇ ਨਾ, ਭਾਵੇਂ ਉਹਨਾਂ ਦੀ ਉਮਰ ਵਢੇਰੀ ਹੋ ਜੇ, ਤੇ ਕਿਤੇ ਯਾਦ ਕਰਕੇ ਦੇਖਿਓ, ਜਦ ਕਿਤੇ ਕਿਤੇ ਸੱਟ ਵੱਜਦੀ ਹੈ, ਕਿਤੇ ਦੁੱਖ ਆਉਂਦਾ ਨਾ, ਤੇ ਭਾਵੇਂ ਉਮਰ ਜਿੰਨੀ ਮਰਜ਼ੀ ਹੋ ਜੇ, ਉਦੋਂ ਮਾਂ ਹੀ ਯਾਦ ਆਉਂਦੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਮਾਂ ਦੀ ਜਿਹੜੀ ਮਮਤਾ ਹੁੰਦੀ ਇਦਾਂ ਦੀ ਹੈ। ਤੇ ਸਤਿਗੁਰੂ gurbani ਦੇ ਵਿੱਚ ਫਰਮਾਨ ਕਰਦੇ ਨੇ, ਕਹਿੰਦੇ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ। ਸਭ ਤੋਂ ਮਾਂ ਤੋਂ ਪਹਿਲਾ ਦਰਜਾ ਦਿੱਤਾ ਗਿਆ ਕਿ ਜਿਹੜੀ ਮਾਂ ਸਿੱਖਿਆ ਦੇਣ ਵਾਲੀ ਹੈ ਬੱਚੇ ਨੂੰ, ਉਹ ਮਾਂ ਹੈ। ਇੱਕ ਤੁਹਾਡੇ ਨਾਲ ਛੋਟੀ ਜਿਹੀ ਗਾਥਾ ਮੈਂ ਸਾਂਝੀ ਕਰਾਂ। ਇੱਕ ਮਾਂ ਜਿਹਦਾ ਛੋਟਾ ਜਿਹਾ ਪੁੱਤ ਹੈ ਛੋਟਾ ਜਿਹਾ ਪੁੱਤ ਹੈ ਤੇ ਜਿਹੜਾ ਉਹਦਾ ਪਤੀ ਹੈ ਪਰਮੇਸ਼ਰ ਹੈ, ਸਿਰ ਦਾ ਸਾਈਂ ਹੈ ਨਾ, ਉਹ ਇਸ ਸੰਸਾਰ ਤੋਂ ਕੂਚ ਕਰ ਜਾਂਦਾ, ਚਲਿਆ ਜਾਂਦਾ। ਤੇ ਮਾਂ ਕੋਲੇ ਥੋੜੀ ਜਿਹੀ ਪੈਲੀ ਹੈ ਤੇ ਮਾਂ ਆਪਦੇ ਪੁੱਤ ਨੂੰ ਉਹ ਪੈਲੀ ਦੇ ਆਸਰੇ ਪਾਲਦੀ ਹੈ। ਤੇ ਜਦ ਸਕੂਲ ਦੇ ਵਿੱਚ ਪੜ੍ਹਨ ਆਉਂਦੀ ਹੈ ਤੇ ਸਾਧ ਸੰਗਤ ਜੀ ਕੀ ਹੁੰਦਾ ਹੈ, ਕਦੇ ਖੇਡਦਿਆਂ ਖੇਡਦਿਆਂ ਅੱਖ ਦੇ ਵਿੱਚ ਉਹਦੇ ਇੱਕ ਐਡਾ ਡੂੰਘਾ ਜ਼ਖਮ ਹੋ ਜਾਂਦਾ ਹੈ ਕਿ ਉਹ ਅੱਖ ਡੈਮੇਜ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਦ ਡਾਕਟਰ ਦੇ ਪਾਸ ਜਾਂਦੀ ਹੈ ਮਾਂ, ਤੇ ਮਾਂ ਕਹਿੰਦੀ ਹੈ, ਡਾਕਟਰ ਸਾਹਿਬ ਮੇਰੇ ਪੁੱਤ ਦੀ ਜਿਹੜੀ ਅੱਖ ਹੈ ਤੁਸੀਂ ਠੀਕ ਕਰ ਦਿਓ। ਤੇ ਡਾਕਟਰ ਕਹਿੰਦਾ, ਮਾਂ ਮੈਂ ਕੋਸ਼ਿਸ਼ ਕਰੀ ਜਾਂਦਾ ਪਰ ਇਹਦੀ ਅੱਖ ਠੀਕ ਨਹੀਂ ਹੋਣੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੀ, ਡਾਕਟਰ ਸਾਹਿਬ ਮੇਰੇ ਪੁੱਤ ਦੀ ਅੱਖ ਠੀਕ ਨਹੀਂ ਹੋਣੀ? ਕਹਿੰਦੇ ਨਹੀਂ ਭਾਈ, ਇਹ ਮਾਂ ਇਹਦੇ ਅੱਖ ਦੇ ਵਿੱਚ ਕਹਿੰਦੇ ਜ਼ਖਮ ਇੰਨਾ ਕੁ ਡੂੰਘਾ ਹੋ ਗਿਆ ਹੈ ਕਿ ਇਹਦੀ ਅੱਖ ਜਿਹੜੀ ਹੈ ਜਮਾ ਖਤਮ ਹੋ ਚੁੱਕੀ ਹੈ। ਤੇ ਮਾਂ ਦੀ ਮਮਤਾ ਤੇ ਸਾਧ ਸੰਗਤ ਜੀ ਮਾਂ ਦੇ ਅੱਖਾਂ ਦੇ ਵਿੱਚ ਅਥਰੂ ਤੇ ਜਿਹੜੀ ਜੀਭਾ ਥਥਲਾਉਂਦੀ ਹੈ। ਜਦ ਮਾਂ ਕਹਿੰਦੀ ਹੈ ਨਾ, ਡਾਕਟਰ ਸਾਹਿਬ ਹਜੇ ਤਾਂ ਇਹ ਛੋਟਾ ਹੈ, ਹਜੇ ਤਾਂ ਇਹਨੇ ਜਵਾਨ ਹੋਣਾ ਹੈ, ਹਜੇ ਤਾਂ ਇਹਦਾ ਮੈਂ ਵਿਆਹ ਕਰਨਾ ਹੈ, ਜੇਕਰ ਮੇਰੇ ਪੁੱਤ ਦੀ ਅੱਖ ਇੱਕ ਨਾ ਹੋਈ ਤੇ ਮੇਰੇ ਪੁੱਤ ਨੂੰ ਲੋਕੀ ਕਾਣਾ ਕਾਣਾ ਕਹਿ ਕੇ ਬੁਲਾਉਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਡਾਕਟਰ ਨੂੰ ਜਦੋਂ ਇਹ ਗੱਲ ਕਹਿੰਦੀ ਹੈ ਤੇ ਡਾਕਟਰ ਸਾਹਿਬ ਕਹਿੰਦੇ, ਮਾਂ ਇੱਕ ਗੱਲ ਹੋ ਸਕਦੀ ਹੈ। ਤੇ ਮਾਂ ਕਹਿੰਦੀ ਕੀ? ਕਹਿੰਦਾ ਜੇਕਰ ਇਹਨੂੰ ਕੋਈ ਅੱਖ ਦੇ ਦੇ ਨਾ ਤੇ ਮੈਂ ਉਹ ਅੱਖ ਇਹਦੇ ਲਾ ਦੇਵਾਂਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸਾਧ ਸੰਗਤ ਜੀ ਮਾਂ ਕਹਿੰਦੀ, ਤੂੰ ਮੇਰੀ ਅੱਖ ਲੈ ਲਾ ਤੇ ਮੇਰੇ ਪੁੱਤ ਨੂੰ ਕੋਈ ਕਾਣਾ ਕਹਿ ਕੇ ਨਾ ਬੁਲਾਵੇ, ਜੇ ਮੈਨੂੰ ਕੋਈ ਕਹਿ ਦੇਵੇਗਾ ਤਾਂ ਕੋਈ ਗੱਲ ਨਹੀਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਮਾਂ ਦੀ ਮਮਤਾ ਇਦਾਂ ਦੀ ਹੁੰਦੀ ਹੈ। ਸਮਾਂ ਲੰਘਿਆ ਤੇ ਸਾਧ ਸੰਗਤ ਜੀ ਉਹ ਪੁੱਤ ਜਿਵੇਂ ਜਿਵੇਂ ਸਕੂਲ ਜਾਂਦਾ ਹੈ, ਪੜ੍ਹਾਈ ਕਰਦਾ ਹੈ, ਤੇ ਮਾਂ ਪਿੱਛੇ ਕਰਾਂ ਸਕੂਲ ਦੇ ਵਿੱਚ ਪਤਾ ਲੈਣ ਜਾਂਦੀ ਹੈ। ਜਦ ਪਤਾ ਲੈਣ ਜਾਂਦੀ ਹੈ ਤੇ ਸਾਧ ਸੰਗਤ ਜੀ ਤੁਹਾਨੂੰ ਪਤਾ ਜਦੋਂ ਇੱਕ ਅੱਖ ਨਾ ਹੋਵੇ ਤੇ ਬੰਦਾ ਕਰੂਪ ਲੱਗਦਾ। ਜਦ ਮਾਂ ਜਾਂਦੀ ਹੈ ਨਾ ਪੁੱਤ ਦੇ ਮਗਰ ਭੈਣੋ, ਤੇ ਉਹੀ ਮਾਂ ਜਿਹਨੇ ਅੱਖ ਦਿੱਤੀ ਹੈ ਤੇ ਉਹ ਪੁੱਤ ਜਦ ਉਹਦੇ ਯਾਰ ਦੋਸਤ ਨੇ ਨਾ ਤੇ ਉਹਨੂੰ ਕਹਿੰਦੇ ਯਾਰ ਤੇਰੀ ਮਾਂ ਦੀ ਤਾਂ ਇੱਕ ਅੱਖ ਹੀ ਹੈ ਨਹੀਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਮਾਂ ਦੀ ਇੱਕ ਅੱਖ ਹੈ ਨਹੀਂ ਤੇ ਘਰੇ ਆ ਗਿਆ। ਕਹਿੰਦਾ ਮਾਂ ਇੱਕ ਗੱਲ ਕਵਾਂ ਤੈਨੂੰ ਮੈਂ। ਮਾਂ ਕਹਿੰਦੀ ਦੱਸ ਪੁੱਤ ਕੀ ਗੱਲ ਹੈ? ਕਹਿੰਦਾ ਮਾਂ ਤੂੰ ਮੇਰੇ ਸਕੂਲ ਹੀ ਨਾ ਆਇਆ ਕਰ। ਕਹਿੰਦੀ ਕਿਉਂ? ਕਹਿੰਦਾ ਜਿਹੜੇ ਮੇਰੇ ਦੋਸਤ ਨੇ ਨਾ, ਉਹ ਜਦੋਂ ਤੂੰ ਸਕੂਲ ਆਉਣੀ ਐ ਤੇ ਮੈਨੂੰ ਇਹ ਕਹਿ ਕੇ ਕਹਿੰਦੇ ਨੇ ਕਿ ਤੇਰੀ ਮਾਂ ਦੀ ਇੱਕ ਅੱਖ ਹੀ ਹੈ ਨਹੀਂ, ਉਹ ਤਾਂ ਅੱਖ ਤੋਂ ਕਾਣੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਇਹ ਗੱਲ ਕਹਿੰਦੀ ਹੈ, ਕਹਿੰਦੀ ਪੁੱਤ ਨਹੀਂ ਆਉਂਦੀ। ਮਾਂ ਦੇ ਦਿਲ, ਕਿਉਂਕਿ ਜਦ ਬੱਚਾ ਛੋਟਾ ਹੁੰਦਾ ਨਾ, ਮੇਰੀਆਂ ਮਾਤਾਵਾਂ ਨੂੰ ਜਦੋਂ ਬੱਚੇ ਦਾ ਹਜੇ ਜਨਮ ਨਹੀਂ ਹੋਇਆ ਹੁੰਦਾ ਤੇ ਆਪਦੇ ਜਿਸਮ ਦੇ ਵਿੱਚ ਸਾਂਭ ਕੇ ਰੱਖਦੀ ਹੈ 9-10 ਮਹੀਨੇ, ਤੇ ਜਦ ਬੱਚਾ ਜਨਮ ਲੈਂਦਾ ਨਾ ਤੇ ਸਾਧ ਸੰਗਤ ਜੀ ਉਹਨੂੰ ਆਪਦੀ ਗੋਦ ਦੇ ਵਿੱਚ 2-3 ਸਾਲ ਸਾਂਭ ਕੇ ਰੱਖਦੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਭਾਵੇਂ ਵੀਰੋ ਰੰਗ ਭਾਵੇਂ ਜਵਾਕ ਦਾ ਕਾਲਾ ਹੀ ਹੋਵੇ, ਭਾਵੇਂ ਪੱਕੇ ਰੰਗ ਦਾ ਹੀ ਹੋਵੇ, ਤੇ ਮਾਂ ਉਹਦੇ ਕਾਲਾ ਟਿੱਕਾ ਲਾ ਕੇ ਰੱਖਦੀ ਹੈ ਕਿ ਕਿਤੇ ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਸੱਚਾਈ ਹੈ ਕਿ ਨਾ ਸਮਾਜ ਦੀ? ਬੈਠੇ ਆ ਸਾਰੇ ਪਰਿਵਾਰਾਂ ਵਾਲੇ ਬੈਠੇ ਆ ਆਪਾਂ, ਇਹ ਸੱਚ ਹੈ। ਭਾਵੇਂ ਲੰਗੜਾ ਲੂਲਾ ਹੋਵੇ ਤੇ ਮਾਂ ਆਪਦੇ ਹਿਰਦੇ ਨਾਲ ਲਾ ਕੇ ਰੱਖਦੀ ਆ ਆਪਦੇ ਪੁੱਤ ਨੂੰ ਕਿ ਮੇਰਾ ਪੁੱਤ ਹੈ ਇਹ। ਤੇ ਸਾਧ ਸੰਗਤ ਜੀ ਜਿਹੜੇ ਤੁਸੀਂ ਖਿਆਲ ਕਰਿਓ, ਬਿਰਧ ਆਸ਼ਰਮਾਂ ਵਿੱਚ ਤਾਂ ਆਪਾਂ ਮਾਂ-ਬਾਪ ਨੂੰ ਛੱਡ ਆਉਣੇ ਐ, ਤੇ ਕਿਤੇ ਅਨਾਥ ਆਸ਼ਰਮਾਂ ਦੇ ਵਿੱਚ ਬਹੁਤ ਘੱਟ ਨੇ ਜਿਹਦਾ ਮਾਂ-ਬਾਪ ਜਿਉਂਦਾ ਹੋਵੇ ਤੇ ਉਹ ਕਿਤੇ ਅਨਾਥ ਆਸ਼ਰਮ ਦੇ ਛੱਡ ਕੇ ਆਵੇ ਆਪਦੇ ਪੁੱਤ ਨੂੰ, ਭਾਵੇਂ ਉਹ ਬੋਲਿਆ ਨਾ ਜਾਂਦਾ ਹੋਵੇ, ਭਾਵੇਂ ਉਹ ਲੰਗੜਾ ਲੂਲਾ ਕੁਝ ਵੀ ਹੋਵੇ, ਪਰ ਉਹ ਛੱਡ ਕੇ ਨਹੀਂ ਆਉਂਦਾ ਮਾਂ-ਬਾਪ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਸਾਧ ਸੰਗਤ ਜੀ ਜਿਹੜੇ ਬਿਰਧ ਆਸ਼ਰਮ ਬਣੇ ਨੇ ਨਾ, ਇਹ ਨਲਾਇਕ ਪੁੱਤਾਂ ਦੇ ਕਰਕੇ ਬਣੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਮੈਂ ਸਮਾਂ ਥੋੜਾ ਜਿਹਾ ਮੈਨੂੰ ਲੱਗਦਾ ਜ਼ਿਆਦਾ ਹੀ ਲੈ ਗਿਆ। ਤੇ ਸਾਧ ਸੰਗਤ ਜੀ ਆਪਾਂ ਬੜੇ ਸੀਮਤ ਦਾਇਰੇ ਦੇ ਵਿੱਚ ਵਿਚਾਰ ਕਰਨੀ ਆ। ਉਹ ਮਾਂ ਉਦੋਂ ਬਾਅਦ ਜਾਂਦੀ ਨਹੀਂ। ਉਹ ਪੁੱਤ ਕੀ ਕਰਦਾ, ਵੱਡਾ ਹੁੰਦਾ ਹੈ, ਕਿਉਂਕਿ ਮੈਂ ਸੰਖੇਪ ਦੇ ਵਿੱਚ ਬੇਨਤੀ ਕਰਾਂ, ਕਾਲਜ ਵੀ ਪੜ੍ਹਨ ਲੱਗ ਜਾਂਦਾ, ਨੌਕਰੀ ਵੀ ਮਿਲ ਜਾਂਦੀ ਹੈ ਤੇ ਆਪਦੀ ਆਪ ਵਿਆਹ ਵੀ ਕਰਵਾ ਲੈਂਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜੀ ਮਾਂ ਨੂੰ ਆਸਾਂ ਉਮੀਦਾਂ ਸੀ ਨਾ ਵੀ ਮੇਰੀ ਨੂੰਹ ਆਊਗੀ ਤੇ ਮੈਂ ਪਾਣੀ ਵਾਰ ਕੇ ਪੀਊਂਗੀ, ਤੇ ਉਹਦੀਆਂ ਆਸਾਂ ਉਮੀਦਾਂ ਵੀ ਫਿਰ ਜਾਂਦੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਰ ਜਦੋਂ ਉਹਨੂੰ ਪਤਾ ਲੱਗਦਾ ਨਾ ਕਿ ਮੇਰੀ ਮੇਰੇ ਪੁੱਤ ਨੇ ਵਿਆਹ ਕਰਾ ਲਿਆ। ਫੇਰ ਮਨ ਦੇ ਵਿੱਚ ਆ ਉੱਠਦਾ, ਫੇਰ ਕੀ ਹੋ ਗਿਆ ਜਦ ਨਾਲ ਦੇ ਦੱਸਦੇ ਨੇ ਕਿ ਵਿਆਹ ਕਰਵਾ ਲਿਆ। ਤੇ ਸਾਧ ਸੰਗਤ ਜੀ, ਮਾਂ ਜਾਂਦੀ ਹੈ, ਜਦ ਨੂੰਹ ਨੂੰ ਕਹਿੰਦੀ ਮੈਂ ਆਪਦੀ ਨੂੰਹ ਦਾ ਦੇਖਿਆ ਵਾਂ, ਜਦ ਜਾਂਦੀ ਹੈ ਨਾ ਤੇ ਨੂੰਹ ਰਾਣੀ ਬਾਰ ਦੇ ਵਿੱਚ ਆਉਂਦੀ ਹੈ, ਜਦ ਉਹ ਦੱਸਦੀ ਹੈ ਕਿ ਆਪਦੇ ਪੁੱਤ ਦਾ ਨਾਂ ਲੈ ਕੇ, ਤੇ ਉਹ ਬਾਰ ਦੇ ਵਿੱਚ ਹੀ ਮੋੜ ਦਿੰਦਾ, ਕਹਿੰਦਾ ਨਹੀਂ ਹੁਣ ਕਿ ਘਰੇ ਹੀ ਹੈ ਨਹੀਂ। ਬੋਲੋ ਸਤਨਾਮ। ਤੇ ਜਿਹੜੇ ਮਾਂ-ਬਾਪ ਹੁੰਦੇ ਨੇ ਉਹ ਪੁੱਤਾਂ ਦੇ ਸਿਰ ਤੇ ਉੱਡਦੇ ਨੇ। ਤੇ ਸਾਧ ਸੰਗਤ ਜੀ, ਉਹ ਮਾਂ ਅਖੀਰ ਦੇ ਵਿੱਚ ਜਿਹੜੀ ਉਹਦੇ ਕੋਲ ਜ਼ਮੀਨ ਜਾਇਦਾਦ ਹੁੰਦੀ ਹੈ ਨਾ, ਉਹ ਨਾਂ ਕਰਵਾ ਕੇ ਤੇ ਇੱਕ ਗੱਲ ਲਿਖ ਕੇ ਜਾਂਦੀ ਹੈ, ਚਿੱਠੀ ਲਿਖ ਕੇ ਜਾਂਦੀ ਹੈ ਕਿ ਜਦ ਮੈਂ ਸੰਸਾਰ ਤੋਂ ਜਾਵਾਂ ਤੇ ਮੇਰੇ ਪੁੱਤ ਨੂੰ ਆ ਜਿਹੜੀ ਚਿੱਠੀ ਦੇ ਦਿਓ। ਉਹਦੇ ਵਿੱਚ ਕੀ ਲਿਖਦੀ ਹੈ, ਪੁੱਤ ਤੂੰ ਛੋਟਾ ਹੁੰਦਾ ਸੀ, ਤੇਰੇ ਅੱਖ ਦੇ ਵਿੱਚ ਇੰਨਾ ਕੁ ਡੂੰਘਾ ਜ਼ਖਮ ਹੋ ਗਿਆ ਕਿ ਤੈਨੂੰ ਜਿਹੜਾ ਤੇਰੇ ਉਹ ਜ਼ਖਮ ਦੇ ਕਾਰਨ ਉਹ ਜਿਹੜੀ ਮੇਰੀ ਅੱਖ, ਮੈਂ ਆਪਦੀ ਅੱਖ ਪੁੱਤ ਤੈਨੂੰ ਦੇ ਦਿੱਤੀ ਸੀ। ਤੇ ਮੁੜ ਕੇ ਪਛਤਾਉਂਦੇ ਨੇ, ਪਛਤਾਉਂਦੇ ਨੇ, ਕਿਉਂਕਿ ਇਹ ਜਿਹੜੀਆਂ ਮਾਵਾਂ ਹੁੰਦੀਆਂ ਨੇ ਕਰਾਂ, ਜਿਸ ਘਰ ਦੇ ਵਿੱਚ ਮਾਂ ਨਹੀਂ ਹੁੰਦੀ ਉਸ ਵਿਹੜੇ ਵਿੱਚ ਛਾਂ ਨਹੀਂ ਹੁੰਦੀ, ਪੁੱਤ ਜੇ ਮੰਗੇ ਜਾਣ ਤੇ ਮਾਂ ਤੋਂ ਨਾ ਨਹੀਂ ਹੁੰਦੀ। ਤੇ ਅਗਲੀ ਗੱਲ ਸੁਣ ਲਿਓ। ਤੇ ਸਾਧ ਸੰਗਤ ਜੀ, ਜੇ ਮਾਂ ਨਾ ਕਰ ਦੇਵੇ, ਜੇ ਮਾਂ ਨਾ ਕਰ ਦੇਵੇ ਤੇ ਰੱਬ ਤੋਂ ਵੀ ਫਿਰ ਹਾਂ ਨਹੀਂ ਹੁੰਦੀ, ਤੇ ਰੱਬ ਤੋਂ ਵੀ ਫਿਰ ਹਾਂ ਨਹੀਂ ਹੁੰਦੀ, ਕਿਉਂਕਿ ਮਾਂ ਦੀਆਂ ਦੁਆਵਾਂ ਹੀ ਇਦਾਂ ਦੀਆਂ ਹੁੰਦੀਆਂ ਨੇ। ਤੇ ਜੇ ਮਾਂ ਦਾ ਪਰ ਰੁਤਬਾ, ਕਿਉਂਕਿ ਇੱਕ ਸ਼ਾਇਰ ਦੇ ਬੋਲ ਨੇ, ਕਹਿੰਦਾ ਐ ਮਾਂ ਤੁਝੇ ਕਿਆ ਰੁਤਬਾ ਦਊਂ, ਐ ਮਾਂ ਤੁਝੇ ਕਿਆ ਰੁਤਬਾ ਦਊਂ, ਦਿਲ ਚਾਹਤਾ ਹੈ ਤੁਝੇ ਸਾਗਰ ਕਹਿ ਦੂੰ। ਕਹਿੰਦਾ ਮਾਂ ਮੇਰਾ ਦਿਲ ਕਰਦਾ ਨਾ ਮੈਂ ਤੈਨੂੰ ਐਡਾ ਵੱਡਾ ਅਹੁਦਾ ਦੇਵਾਂ ਕਿ ਜਿਵੇਂ ਸਾਗਰ ਵੱਡਾ ਨਾ, ਤੇ ਮੇਰਾ ਦਿਲ ਕਰਦਾ ਕਿ ਮੈਂ ਤੈਨੂੰ ਸਾਗਰ ਕਹਿ ਦਿਆਂ। ਉਹ ਖਿਆਲ ਜਦ ਸਾਗਰ ਦੇ ਆਉਂਦੇ ਨੇ, ਕਹਿੰਦੇ ਮਾਂ ਜਦ ਮੈਂ ਸਾਗਰ ਵੱਲ ਦੇਖਦਾ ਹੈ ਉਹ ਵੱਡਾ ਤਾਂ ਜ਼ਰੂਰ ਹੈ। ਐ ਮਾਂ ਤੁਝੇ ਕਿਆ ਰੁਤਬਾ ਦੂੰ, ਦਿਲ ਚਾਹਤਾ ਹੈ ਤੁਝੇ ਸਾਗਰ ਕਹਿ ਦੂੰ, ਸਾਗਰ ਸਾ ਖਾਰਾਪਣ ਤੁਝ ਮੇ ਰਤਾ ਹੀ ਨਹੀਂ। ਮਾਂ ਉਹਦਾ ਪਾਣੀ ਖਾਰਾ, ਜਦ ਮੈਂ ਤੇਰੇ ਵੱਲ ਤੱਕਦਾ ਤੇਰੇ ਬੋਲ ਮਿੱਠੇ ਨੇ ਤੇ ਸਾਗਰ ਦਾ ਪਾਣੀ ਖਾਰਾ, ਮਾਤਾ ਮੈਨੂੰ ਉਹ ਵੀ ਛੋਟਾ ਛੋਟਾ ਲੱਗਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਵਾਹਿਗੁਰੂ।
ਐ ਮਾਂ ਤੁਝੇ ਕਿਆ ਰੁਤਬਾ ਦੂੰ, ਦਿਲ ਚਾਹਤਾ ਹੈ ਤੁਝੇ ਖੁਦਾ ਕਹਿ ਦੂੰ। ਕਹਿੰਦਾ ਮਾਂ ਮੇਰਾ ਦਿਲ ਕਰਦਾ ਤੈਨੂੰ ਮੈਂ ਰੱਬ ਕਹਿ ਦਿਆਂ।
ਤੇ ਸਾਧ ਸੰਗਤ ਜੀ, ਜਦ ਕਹਿੰਦਾ ਮੈਂ ਤੱਕਦਾ ਤੇਰੇ ਵੱਲ, ਮੈਂ ਤੈਨੂੰ ਦੇਖਿਆ, ਕਹਿੰਦਾ ਮੈਂ ਰੱਬ ਨੂੰ ਨਹੀਂ ਦੇਖਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਐ ਮਾਂ ਤੁਝੇ ਕਿਆ ਰਤਬਾ ਦੂੰ, ਦਿਲ ਚਾਹਤਾ ਹੈ ਤੁਝੇ ਖੁਦਾ ਕਹਿ ਦੂੰ, ਖੁਦਾ ਸੀ ਦੂਰੀ ਤੁਝ ਮੈਂ ਰਤਾ ਹੀ ਨਹੀਂ। ਕਹਿੰਦਾ ਮਾਂ ਤੂੰ ਤਾਂ ਮੇਰੇ ਕੋਲ ਰਹਿੰਦੀ ਐ ਤੇ ਰੱਬ ਤਾਂ ਮੈਂ ਦੇਖਿਆ ਵੀ ਨਹੀਂ ਤੇ ਮੇਰੇ ਕੋਲ ਵੀ ਨਹੀਂ। ਮਾਂ ਮੈਨੂੰ ਇਹ ਵੀ ਛੋਟਾ ਛੋਟਾਪਨ ਲੱਗਦਾ ਹੈ। ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਮਹਾਂਪੁਰਸ਼ ਬੈਠੇ ਨੇ, ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਮੰਚ ਤੇ ਸੰਤ ਮਹਾਂਪੁਰਸ਼ ਮੰਡਲੀ ਬੈਠੀ ਹੈ, ਕਿਉਂਕਿ ਇਤਨੀ ਹਾਜ਼ਰੀ ਪ੍ਰਵਾਨ ਕਰਿਓ, ਕਿਉਂਕਿ ਵਿਚਾਰਾਂ ਕਰਦਿਆਂ ਤੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ।
ਵਾਹਿਗੁਰੂ। ਵਾਹਿਗੁਰੂ।
ਸਤਿਗੁਰੂ ਬਖਸ਼ਣ ਯੋਗ ਨੇ, ਆਪ ਰੱਬ ਵਰਗੀ ਸੰਗਤ ਬਖਸ਼ਣ ਯੋਗ ਹੋ, ਮਹਾਂਪੁਰਸ਼ ਬੈਠੇ ਨੇ ਬਖਸ਼ਣ ਯੋਗ ਹੋ। ਇੰਨੀ ਕੁ ਹਾਜ਼ਰੀ ਪ੍ਰਵਾਨ, ਬੁਲਾਓ ਫਤਿਹ। ਇੱਥੇ ਹੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਇੱਥੇ ਹੀ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ।